ਕਾਨੂੰਨ ਤੇ ਹਾਈ ਕੋਰਟ ਵੀ ਕਹਿ ਰਿਹਾ ਨਾ, ਸਰਕਾਰ ਤੋਂ ਮੰਗ ਰਿਹਾ ਵੀ ਤੁਸੀਂ ਪਰਮਿਸ਼ਨ ਦਿਓ। ਮਾਤਾ ਜੀ ਪਹਿਲਾਂ ਵੀਜ਼ਾ ਆਇਆ ਵਾ, ਟਿਕਟਾਂ ਹੋਈਆਂ ਵਾ, ਸਭ ਕੁਝ ਹੋਇਆ।
ਹਾਂਜੀ।
ਜੇ ਇਹਨਾਂ ਨੂੰ ਮੰਨ ਲਓ ਇਹੋ ਜਿਹੀ ਕੋਈ ਖਦਸ਼ਾ ਕੋਈ ਲੱਗਦਾ ਹੈ ਵੀ ਅਸੀਂ ਇਹਨਾਂ ਨੂੰ ਰੋਕਣਾ ਜਾਂ ਕੋਈ ਗੱਲ ਕਰਨੀ ਆ, ਪਹਿਲਾਂ ਲੈਟਰ ਦੇ ਦਿੰਦੇ, ਉਹ ਵੀ ਕਰਨਾ ਹੀ ਉੱਥੇ ਸਭ ਕੁਝ ਕਰ ਸਕਦੀਆਂ ਆਪਣੇ ਉੱਥੋਂ ਦੇ ਜੋ ਅਫਸਰ ਅਧਿਕਾਰੀ ਵੀ ਆ। ਪਰ ਨਹੀਂ, ਸਾਨੂੰ ਇਹ ਅਹਿਸਾਸ ਕਰਾਇਆ ਨਾ ਵੀ ਅਸੀਂ ਇਸ ਚੀਜ਼ ਦੇ ਗੁਲਾਮ ਆ ਵੀ ਤੁਸੀਂ ਨਹੀਂ ਜਾ ਸਕਦੇ।
ਨਹੀਂ ਜੀ।
ਜਦੋਂ ਏਅਰਪੋਰਟ ਦੇ ਉੱਤੇ ਗਏ ਆ, ਉਹਨਾਂ ਦਾ ਸਮਾਨ ਜਮ੍ਹਾਂ ਹੋ ਗਿਆ, ਇਮੀਗ੍ਰੇਸ਼ਨ ਕਰਾਉਣ ਗਏ ਤੇ ਉਦੋਂ ਉਹਨਾਂ ਨੂੰ ਰੋਕਿਆ ਗਿਆ, ਇਹ ਕਹਿ ਕੇ ਰੋਕਿਆ ਗਿਆ ਵੀ ਤੁਸੀਂ ਐਸ ਐਸ ਪੀ ਦੀ ਪਰਮਿਸ਼ਨ ਲੈ ਕੇ ਆਓ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਕੇਂਦਰ ਸਰਕਾਰ ਦੇ ਵੱਲੋਂ ਇਹ ਸਾਰੀ ਕਾਰਵਾਈ ਕੀਤੀ ਗਈ ਜਾਂ ਇਹਦੇ ਵਿੱਚ ਪੰਜਾਬ ਸਰਕਾਰ ਦਾ ਵੀ ਹੱਥ ਹੈ? ਜੀ।
ਅਸੀਂ ਇਸੇ ਕਰਕੇ ਨੇ ਭਾਈ ਸਾਹਿਬ ਨੂੰ ਉੱਥੇ ਸੈਸ਼ਨ ਆਉਂਦੇ ਨੂੰ ਉਹਨੇ ਫੰਡ ਰਿਲੀਜ਼ ਹੋਣ, ਜਿਹੜਾ ਉਹਨਾਂ ਦਾ ਜੋ ਇੱਥੇ ਕੰਮ ਕਰਨਾ ਹੈ, ਵਿਕਾਸ ਦੇ ਕੰਮ ਹੈ, ਉਹ ਸਾਰੇ ਕੰਮ ਚੱਲਣ। ਕਿਸਾਨੀ ਦਾ ਮੁੱਦਾ ਵਾ, ਨੌਜਵਾਨੀ ਦਾ ਮੁੱਦਾ ਵਾ, ਇੱਥੇ ਬੇਰੁਜ਼ਗਾਰੀ ਦਾ ਮੁੱਦਾ, ਕਈ ਬਹੁਤ ਮੁੱਦੇ ਆ।
ਹਾਂਜੀ।
ਮਨਜ਼ੂਰ ਕਿੰਨਾ ਕੁ ਕਰਾਉਂਦੇ ਆ?
ਜੀ।
ਜਿਹੜੇ ਸੈਂਸਰ ਬੋਰਡ ਦੇ ਵਿੱਚ ਮਨਜ਼ੂਰ ਕਰ ਰਹੇ ਆ, ਉਹਨਾਂ ਨੂੰ ਸਾਡੇ ਧਰਮ ਬਾਰੇ ਪਤਾ ਹੀ ਕੱਖ ਨਹੀਂ। ਤਰਨ ਤਾਰਨ ਸ਼ਹਿਰ 'ਚ ਮੈਨੂੰ ਇੱਥੋਂ ਤੱਕ ਵੀ ਕਈਆਂ ਪਰਿਵਾਰਾਂ ਨੇ ਇਹ ਵੀ ਗੱਲ ਦੱਸੀ ਆ, ਸਾਡੇ ਬਾਰਾਂ ਬਾਰਾਂ ਸਾਲ ਦੇ ਬੱਚੇ ਨਸ਼ੇ ਤੇ ਲੱਗ ਗਏ ਆ। ਜਾਂ ਕੱਲ੍ਹ ਪਰਸੋਂ ਮੇਰੇ ਸਾਹ ਪਰਸੋਂ ਤਿੰਨ ਕੇਸ ਗੈਂਗਸਟਰਵਾਰਾਂ ਦੇ ਇੱਥੇ ਹੋ ਗਏ ਅੰਮ੍ਰਿਤਸਰ 'ਚ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। MP ਅੰਮ੍ਰਿਤਪਾਲ ਸਿੰਘ ਦੀ ਪਰੋਲ ਤੇ ਪੰਜਾਬ ਹਾਈ ਕੋਰਟ ਨੇ ਵੱਡਾ ਇੱਕ ਐਕਸ਼ਨ ਲਿਆ ਹੈ। ਪੰਜਾਬ ਸਰਕਾਰ ਨੂੰ ਵੱਡਾ ਆਦੇਸ਼ ਦਿੱਤਾ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਦਾ ਜਵਾਬ ਸਾਨੂੰ ਦਿੱਤਾ ਜਾਵੇ। ਸੋ MP ਅੰਮ੍ਰਿਤਪਾਲ ਸਿੰਘ ਦੀ ਪਰੋਲ ਪਟੀਸ਼ਨ ਤੇ ਜਿਹੜਾ ਫੈਸਲਾ ਹਾਈ ਕੋਰਟ ਨੇ ਮੰਗਿਆ ਉਸ ਤੇ ਵਿਚਾਰ ਚਰਚਾ ਕਰਾਂਗੇ, ਨਾਲ ਹੀ ਗੱਲ ਕਰਾਂਗੇ MP ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ ਵਿਦੇਸ਼ ਜਾਣ ਤੋਂ ਦਿੱਲੀ ਏਅਰਪੋਰਟ ਤੇ ਰੋਕਿਆ ਗਿਆ। ਸੋ ਮੇਰੇ ਨਾਲ ਵਿਚਾਰ ਚਰਚਾ ਕਰਨ ਲਈ ਜੁੜੇ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਪ੍ਰਗਟ ਸਿੰਘ ਮੀਆਂਵਿੰਡ। ਸੋ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਲੋਕਾਂ ਦੀ ਆਵਾਜ਼ ਚੈਨਲ ਟੀਵੀ ਦਾ ਜੀ,
ਸੋ ਪ੍ਰਗਟ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਮਿਹਰਬਾਨੀ।
ਸੋ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਜਿਹੜੇ ਆਦੇਸ਼ ਆਏ ਨੇ ਪੰਜਾਬ ਹਾਈ ਕੋਰਟ ਦੇ ਵੱਲੋਂ, ਜਿਸ ਤਰ੍ਹਾਂ MP ਅੰਮ੍ਰਿਤਪਾਲ ਸਿੰਘ ਲੰਬੇ ਸਮੇਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ, ਸੋ ਪਿਛਲੇ ਸਮੇਂ ਵੀ ਤੁਸੀਂ ਇੱਕ ਜਿਹੀ ਪਟੀਸ਼ਨ ਪਾਈ ਸੀਗੀ, ਹੁਣ ਫਿਰ ਪਟੀਸ਼ਨ ਪਾਈ ਸੀਗੀ ਪਰੋਲ ਵਾਸਤੇ। ਹੁਣ ਜਿਹੜੇ ਆਦੇਸ਼ ਜਾਰੀ ਕੀਤੇ ਨੇ ਪੰਜਾਬ ਸਰਕਾਰ ਨੂੰ, ਤੁਹਾਨੂੰ ਕੀ ਲੱਗਦਾ ਵੀ ਪਰੋਲ ਤੇ ਜਿਹੜਾ ਫੈਸਲਾ ਪੰਜਾਬ ਸਰਕਾਰ ਦਾ ਕਿਹੋ ਜਿਹਾ ਆ ਸਕਦਾ ਹੈ?
ਅਸੀਂ ਤੇ ਵੇਖੋ ਜੀ ਇਸੇ ਕਰਕੇ ਪਟੀਸ਼ਨ ਪਾਈ ਤਾਂ ਅਸੀਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਵੇਖੋ ਵੀਹ ਲੱਖ ਜਿਹੜਾ ਉਹਨਾਂ ਦਾ ਨੁਮਾਇੰਦਾ ਵਾ, ਵੀਹ ਲੱਖ ਵੋਟਰ ਆ ਆਪਣਾ ਖਡੂਰ ਸਾਹਿਬ ਹਲਕੇ ਦਾ, ਉੱਥ ਉਹਨਾਂ ਦੀ ਗੱਲ ਰੱਖਣੀ ਆ।
ਜੀ। ਹਾਂਜੀ।
ਕੋਈ ਭਾਈ ਅੰਮ੍ਰਿਤਪਾਲ ਨੇ ਆਪਣੀ ਗੱਲ ਰੱਖਣੀ ਉੱਥੇ ਸੈਸ਼ਨ 'ਚ ਆਉਣਾ।
ਜੀ।
ਤੇ ਅਸੀਂ ਇਹਨਾਂ ਨੂੰ ਇਹ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਤੁਸੀਂ ਉਹਨਾਂ ਨੂੰ ਸੈਸ਼ਨ ਆਉਣ ਦੀ ਮਨਜ਼ੂਰੀ ਦਿੱਤੀ ਜਾਵੇ, ਕਿਉਂਕਿ ਵੇਖੋ ਵੀਹ ਲੱਖ ਦੇ ਤਕਰੀਬਨ ਇੱਕ ਸਾਲ ਹੋ ਗਿਆ ਭਾਈ ਸਾਹਿਬ ਨੂੰ ਐਮਪੀ ਬਣੇ ਹੋਇਆਂ ਨੂੰ, ਕਿੰਨੀਆਂ ਇਹਨਾਂ ਦੀਆਂ ਹਲਕੇ ਦੀਆਂ ਪ੍ਰੋਬਲਮਾਂ ਵਾ, ਕਿੰਨੀਆਂ ਮੁਸ਼ਕਲਾਂ।
ਹਾਂਜੀ
ਅੱਗੇ ਮੈਂ ਗੱਲ ਕੀਤੀ ਕਿ ਭਾਈ ਸਾਹਿਬ ਦੇ ਨੌ ਵਿਧਾਨ ਸਭਾ ਹਲਕੇ ਆ, ਨੌ ਦੇ ਨੌ ਹਲਕੇ ਆ ਜਿਹੜੇ ਆਪਣੇ ਹੜ੍ਹ ਪੀੜਤ ਪ੍ਰਭਾਵਿਤ ਹੋਏ ਆ ਹੜ੍ਹਾਂ ਦੇ ਨਾਲ।
ਹਾਂਜੀ ਜੀ
ਅਜੇ ਉਹ ਮੁੱਦੇ ਚੁੱਕਣ ਵਾਲੇ ਆ। ਬਾਕੀ ਕਿਸਾਨੀ ਦਾ ਮੁੱਦਾ ਵਾ, ਨੌਜਵਾਨੀ ਦਾ ਮੁੱਦਾ ਵਾ, ਇੱਥੇ ਬੇਰੁਜ਼ਗਾਰੀ ਦਾ ਮੁੱਦਾ, ਕਈ ਬਹੁਤ ਮੁੱਦੇ ਆ।
ਹਾਂਜੀ
ਇਥੋਂ ਦੀ ਸਾਡੀ ਨਸ਼ਿਆਂ ਦੇ ਨਾਲ ਜੋ ਕੁ ਹੋ ਰਿਹਾ, ਬਾਰਡਰ ਬੈਲਟ ਆ ਭਾਈ ਭਾਈ ਸਾਹਿਬ ਦੇ ਨਾਲ ਲੱਗਦੀ ਸਾਡੇ ਹਲਕੇ ਆ, ਉਹ ਸਾਰੇ ਮੁੱਦੇ ਭਾਈ ਸਾਹਿਬ ਨੇ ਆਪਣੇ ਉੱਥੇ ਸੈਸ਼ਨ 'ਚ ਰੱਖਣੇ ਆ।
ਜੀ
ਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਜੇ ਤੁਹਾਡੇ ਕੋਲ ਕੋਰਟ ਨੇ, ਹਾਈ ਕੋਰਟ ਨੇ ਮੰਗਿਆ ਤੇ ਤੁਸੀਂ ਇਸ ਦੇ ਉੱਤੇ ਮਨਜ਼ੂਰੀ ਦਿੱਤੀ ਜਾਵੇ ਤੇ ਭਾਈ ਸਾਹਿਬ ਨੂੰ ਸੈਸ਼ਨ ਦੇ ਵਿੱਚ ਉਹਨਾਂ ਨੂੰ ਸੈਸ਼ਨ ਅਟੈਂਡ ਕਰਨ ਦਿੱਤਾ ਜਾਵੇ।
ਜੀ ਸੋ ਪ੍ਰਗਟ ਸਿੰਘ ਜੀ, ਅਗਲਾ ਸਵਾਲ ਹੈਗਾ ਵੀ ਜਿਹੜੇ ਸਿੱਖ ਕੌਮ ਦੇ ਆਗੂ ਹੈਗੇ ਨੇ, ਜਿਹੜੇ ਬੋਲਦੇ ਨੇ, ਜਿਹੜੇ ਹੱਕ ਸੱਚ ਦੀ ਗੱਲ ਕਰਦੇ ਨੇ, ਜਿਵੇਂ ਭਾਈ ਐਮਪੀ ਅੰਮ੍ਰਿਤਪਾਲ ਸਿੰਘ ਹੈਗੇ ਨੇ, ਜਿਸ ਤਰ੍ਹਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਜਾਂ ਹੋਰ ਕਈ ਆਗੂਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਪਰਿਵਾਰਾਂ ਦੇ ਉੱਪਰ ਸਰਕਾਰ ਦੇ ਵੱਲੋਂ ਬੜੇ ਵੱਡੇ ਫੈਸਲੇ ਲਏ ਜਾਂਦੇ ਨੇ, ਏਅਰਪੋਰਟ ਤੇ ਰੋਕੇ ਜਾਂਦੇ।
ਜੀ।
ਜਿਵੇਂ ਅੱਜ ਮਾਤਾ ਜੀ ਹੈਗੇ ਨੇ ਜਿਵੇਂ ਭਾਈ ਅੰਮ੍ਰਿਤਪਾਲ ਦੇ, ਉਹਨਾਂ ਨੂੰ ਵਿਦੇਸ਼ ਜਾਣ ਤੋਂ ਰੋਕਿਆ ਗਿਆ ਦਿੱਲੀ ਏਅਰਪੋਰਟ ਤੇ। ਇਹ ਸਰਕਾਰ ਦੀ ਜਿਹੜੀ ਇਹ ਕਾਰਵਾਈ ਹੈਗੀ ਕਿਵੇਂ ਲੱਗਦੀ ਹੈ ਤੁਹਾਨੂੰ?
ਇਹ ਬਹੁਤ ਨਿੰਦਣਯੋਗ ਆ ਔਰ ਬਹੁਤ ਮਾੜੀ ਹਰਕਤ ਹੈ ਸਰਕਾਰ ਦੀ।
ਜੀ।
ਵੇਖੋ ਜੀ, ਮਾਤਾ ਜੀ ਪਹਿਲਾਂ ਵੀਜ਼ਾ ਆਇਆ ਵਾ, ਟਿਕਟਾਂ ਹੋਈਆਂ ਵਾ, ਸਭ ਕੁ ਹੋਇਆ।
ਹਾਂਜੀ
ਜੇ ਇਹਨਾਂ ਨੂੰ ਮੰਨ ਲਓ ਇਹੋ ਜਿਹੀ ਕੋਈ ਖਦਸ਼ਾ ਕੋਈ ਲੱਗਦਾ ਹੈ ਵੀ ਅਸੀਂ ਇਹਨਾਂ ਨੂੰ ਰੋਕਣਾ ਜਾਂ ਕੋਈ ਗੱਲ ਕਰਨੀ ਆ, ਪਹਿਲਾਂ ਲੈਟਰ ਦੇ ਦਿੰਦੇ ਵੀ ਤੁਸੀਂ ਨਹੀਂ ਜਾ ਸਕਦੇ। ਜਦੋਂ ਏਅਰਪੋਰਟ ਦੇ ਉੱਤੇ ਗਏ ਆ, ਉਹਨਾਂ ਦਾ ਸਮਾਨ ਜਮ੍ਹਾਂ ਹੋ ਗਿਆ, ਇਮੀਗ੍ਰੇਸ਼ਨ ਕਰਾਉਣ ਗਏ ਤੇ ਉਦੋਂ ਉਹਨਾਂ ਨੂੰ ਰੋਕਿਆ ਗਿਆ, ਇਹ ਕਹਿ ਕੇ ਰੋਕਿਆ ਗਿਆ ਵੀ ਤੁਸੀਂ ਐਸ ਐਸ ਪੀ ਦੀ ਪਰਮਿਸ਼ਨ ਲੈ ਕੇ ਆਓ। ਹੁਣ ਇਹ ਵੇਖੋ ਜੀ, ਜਿਹੜੀ ਪਰਮਿਸ਼ਨ ਲੈਣੀ ਇਹ ਤੇ ਆਨਲਾਈਨ ਸਿਸਟਮ ਆ ਅੱਜ ਕੱਲ੍ਹ, ਜੋ ਵੀ ਕਰਨਾ ਉੱਥੇ ਸਭ ਕੁਝ ਕਰ ਸਕਦੀਆਂ ਆਪਣੇ ਉੱਥੋਂ ਦੇ ਜੋ ਅਫਸਰ ਅਧਿਕਾਰੀ ਵੀ ਆ।
ਜੀ।
ਪਰ ਨਹੀਂ, ਸਾਨੂੰ ਇਹ ਅਹਿਸਾਸ ਕਰਾਇਆ ਨਾ ਵੀ ਅਸੀਂ ਇਸ ਚੀਜ਼ ਦੇ ਗੁਲਾਮ ਆ, ਕਿਉਂਕਿ ਸਾਨੂੰ ਸਿੱਖਾਂ ਨਾਲ ਹਰ ਇੱਕ ਜਗ੍ਹਾ ਸਾਡੇ ਨਾਲ ਧੱਕਾ ਹੁੰਦਾ।
ਨਹੀਂ ਜੀ
ਇਹ ਬੜੀ ਵੱਡੀ ਇੱਕ ਵੇਖੋ ਐਮਪੀ ਭਾਈ ਐਮਪੀ ਸਾਹਿਬ ਆ, ਐਮਪੀ ਦਾ ਇੱਕ ਬੜਾ ਵੱਡਾ ਅਹੁਦਾ ਵਾ।
ਜੀ ਹਾਂਜੀ।
ਐਮਪੀ ਦੇ ਮਾਤਾ ਹੀ ਕੋਈ ਉਹਨਾਂ ਦੇ ਕੋਈ ਪਰਚੇ ਨਹੀਂ, ਕੋਈ ਉਹਨਾਂ ਦੇ ਕੋਈ ਜਾਣ ਦੇਖਣ ਕ੍ਰਿਮੀਨਲ ਕੋਈ ਪਰਚਾ ਉਹਨਾਂ ਦੇ ਉੱਤੇ ਵੀ ਇਸ ਕਰਕੇ ਉਹਨਾਂ ਨੂੰ ਰੋਕਿਆ ਵਾ।
ਹਾਂਜੀ
ਉਹਦੇ ਨਾਰਮਲ ਉਹਨਾਂ ਨੂੰ ਪਤਾ ਵੀ ਨਹੀਂ ਆ। ਉਹਨਾਂ ਦੇ ਨਾਰਮਲ ਤੌਰ ਤੇ ਉਹਨਾਂ ਦੀ ਬੇਟੀ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਸਿਸਟਰ ਕੈਨੇਡਾ ਰਹਿੰਦੇ ਆ, ਉਹਨਾਂ ਦੇ ਬੱਚਾ ਹੋਇਆ ਵਾ ਤੇ ਉਹਨਾਂ ਦੇ ਫਰਜ਼ ਬਣਦਾ ਵੀ ਉਹਨਾਂ ਦੇ ਗ੍ਰੈਂਡਸਨ ਸਨ ਉੱਥੇ ਆ, ਬੱਚੇ ਛੋਟੇ ਛੋਟੇ ਬੱਚੇ ਮਿਲਣ ਜਾ ਰਹੇ ਆ।
ਹੂੰ
ਇਹ ਕਿੱਡੀ ਵੱਡੀ ਗੱਲ ਆ?
ਜੀ।
ਆਮ ਹੀ ਲੋਕ ਜਾਂਦੇ ਆ, ਆਪਣੇ ਵੀ ਪਰਿਵਾਰਾਂ ਦੇ ਬੱਚੇ, ਆਪਾਂ ਵੀ ਸਾਰੇ ਆ, ਆਪਣੇ ਮਦਰ ਫਾਦਰ ਨੂੰ ਆਪਣੇ ਬੇਟੇ ਬੱਚੇ ਬਾਹਰ ਆ ਤੇ ਆਪਾਂ ਨਹੀਂ ਜਾਂਦੇ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਕੇਂਦਰ ਸਰਕਾਰ ਦੇ ਵੱਲੋਂ ਇਹ ਸਾਰੀ ਕਾਰਵਾਈ ਕੀਤੀ ਗਈ ਜਾਂ ਇਹਦੇ ਵਿੱਚ ਪੰਜਾਬ ਸਰਕਾਰ ਦਾ ਵੀ ਹੱਥ ਹੈ?
ਦੋਵੇਂ ਦੋਵੇਂ ਜੀ, ਦੋਵੇਂ ਚਾਚਾ ਭਤੀਜਾ ਰਲੇ ਆ ਜੀ, ਇੱਕ ਨਹੀਂ।
ਜੀ।
ਹਾਂਜੀ।
ਸੋ ਪ੍ਰਗਟ ਸਿੰਘ ਜੀ, ਜੇ ਗੱਲ ਕਰੀਏ ਆਪਾਂ ਬੰਦੀ ਸਿੰਘਾਂ ਦੀ, ਬੰਦੀ ਸਿੰਘ ਵੀ ਬੱਤੀ ਬੱਤੀ ਸਾਲ ਤੋਂ ਪੈਂਤੀ ਪੈਂਤੀ ਸਾਲ ਤੋਂ ਅੰਦਰ ਹੈਗੇ ਨੇ, ਜਿਹੜੀਆਂ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਬੰਦ ਹੈਗੇ ਨੇ, ਤੇ ਜਿਹੜੀਆਂ ਪੰਜਾਬ ਸਰਕਾਰ ਦੀਆਂ ਨੀਤਾਂ ਬੰਦੀ ਸਿੰਘਾਂ ਦੇ ਵਾਸਤੇ ਕਿਵੇਂ ਨੀਅਤ ਲੱਗਦੀ ਹੈ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ ਪੰਜਾਬ ਦੀ?
ਵੇਖੋ ਜੀ, ਜਿਹੜੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਨਾ ਅੱਜ ਤੱਕ, ਇਹਨਾਂ ਸਾਰਿਆਂ ਬੰਦੀ ਸਿੰਘਾਂ ਦੇ ਉੱਤੇ ਆਪਣੀ ਸਿਆਸਤ ਖੇਡੀ ਹੈ।
ਹਾਂਜੀ। ਜੀ।
ਕਿਸੇ ਨੇ ਵੀ ਦਿਲੋਂ ਨਹੀਂ ਚਾਹਿਆ ਵੀ ਬੰਦੀ ਸਿੰਘ ਰਿਹਾ ਹੋਣ, ਕਿਉਂਕਿ ਬੜੀ ਵੱਡੀ ਕੁਰਬਾਨੀ ਆ।
ਹਾਂਜੀ।
ਕਹਿ ਲੈਣਾ ਬੜਾ ਸੌਖਾ, ਤੀਹ ਤੀਹ ਪੈਂਤੀ ਪੈਂਤੀ ਸਾਲ ਜਿੰਨਾ ਜੇਲ੍ਹਾਂ ਚੋਂ ਗੁਜ਼ਾਰੇ ਪਤਾ ਉਹਨਾਂ ਨੂੰ, ਬੜੀ ਵੱਡੀ ਕੁਰਬਾਨੀ ਕੀਤੀ ਉਹਨਾਂ ਨੇ।
ਹਾਂਜੀ।
ਬਾਕੀ ਉਹਨੇ ਜਿੰਨੀਆਂ ਸਜ਼ਾਵਾਂ ਉਹਨੂੰ ਦਿੱਤੀਆਂ ਉਹ ਤੇ ਪੂਰੀਆਂ ਕਰ ਚੁੱਕੇ ਆ।
ਜੀ।
ਬਾਕੀ ਜਿਹੜੀ ਆਪਣੀ ਮੌਕੇ ਦੀ ਸਰਕਾਰ, ਮੈਂ ਇਹਦੀ ਗੱਲ ਕਰਦਾ, ਇਹਨਾਂ ਦੀ ਵੇਖੋ ਦਿੱਲੀ 'ਚ ਸਰਕਾਰ ਸੀ, ਉੱਥੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਹੋਣਾ ਦੀ ਇਹਨਾਂ ਕੋਲ ਫਾਈਲ ਸੀ, ਕੇਜਰੀਵਾਲ ਉੱਥੇ ਮੁੱਖ ਮੰਤਰੀ ਸੀ, ਇੱਕ ਸਾਈਨ ਕਰਕੇ ਤੇ ਉਹਨਾਂ ਨੂੰ ਉੱਥੋਂ ਰਿਹਾ ਕਰ ਸਕਦੇ।
ਹਾਂਜੀ। ਜੀ।
ਪਰ ਇਹ ਜਿਹੜੀ ਆ ਨਾ ਡਰਾਮੇ ਕਰਦੀ ਹੈ ਜਿਹੜੀ ਆਮ ਆਦਮੀ ਪਾਰਟੀ ਸਰਕਾਰ, ਇਹ ਡਰਾਮੇਬਾਜ਼ਾਂ ਦੀ ਸਰਕਾਰ ਆ।
ਜੀ।
ਇਹ ਨਹੀਂ ਚਾਹੁੰਦੀ ਕਿ ਸਾਡੇ ਜਿਹੜੇ ਨੌਜਵਾਨ ਸਿੱਖ ਆ, ਜਿਨ੍ਹਾਂ ਤਕਰੀਬਨ ਤੀਹ ਤੀਹ ਪੈਂਤੀ ਪੈਂਤੀ ਸਾਲ ਜੇਲ੍ਹਾਂ 'ਚ ਨਿਕਲ ਗਿਆ ਵਾ, ਉਹਨਾਂ ਨੂੰ ਰਿਹਾ ਕਰਕੇ ਉਹ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਰਹਿ ਸਕਣ, ਆਪਣੇ ਕੌਮ ਦੀ ਸਿੱਖਾਂ ਦੀ ਗੱਲ ਕਰ ਸਕਣ।
ਜੀ।
ਜੀ
ਪ੍ਰਗਟ ਸਿੰਘ ਜੀ, ਮੈਂ ਦੁਬਾਰਾ ਉਸ ਸਵਾਲ ਨੂੰ ਫਿਰ ਲੱਗਿਆ ਦੁਹਰਾਉਣ ਵੀ ਜਿਸ ਤਰ੍ਹਾਂ ਮੌਜੂਦਾ ਸਰਕਾਰ ਭਗਵੰਤ ਮਾਨ ਦੀ ਹੈਗੀ ਹੈ, ਵੀ ਜਿਹੜਾ ਫੈਸਲਾ ਹਫ਼ਤੇ ਦੇ ਵਿੱਚ ਮੰਗਿਆ ਆਪਣੇ ਹਾਈ ਕੋਰਟ ਨੇ ਮੰਗਿਆ, ਤੁਹਾਨੂੰ ਲੱਗਦਾ ਹੈ ਵੀ MP ਅੰਮ੍ਰਿਤਪਾਲ ਦੇ ਹੱਕ 'ਚ ਹੋ ਜਾਏਗਾ?
ਜੀ ਨਹੀਂ, ਇਹਦਾ ਫਰਜ਼ ਇਹਨਾਂ ਦਾ ਬਣਦਾ ਨਾ। ਵੇਖੋ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ, MP ਅੰਮ੍ਰਿਤਪਾਲ ਦੇ ਹੱਕ 'ਚ ਫੈਸਲਾ ਨਹੀਂ ਹੈ ਇਹ। ਲੋਕ ਸਭਾ ਹਲਕਾ ਸ੍ਰੀ ਖਡੂਰ ਸਾਹਿਬ ਦੇ ਜਿੰਨੇ ਵੀ ਇੱਥੋਂ ਦੇ ਵੋਟਰ, ਉਹ ਸੰਗਤ ਦੇ ਹੱਕ ਦਾ ਫੈਸਲਾ ਲੈਣਾ ਇਹਨਾਂ ਨੇ। ਜੇ ਉਹ ਸਾਡੇ ਖਡੂਰ ਸਾਹਿਬ ਹਲਕੇ ਨੂੰ ਪਿਆਰ ਕਰਦੀ ਹੈ ਸਰਕਾਰ, ਤੇ ਫਿਰ ਤੇ ਉਹਨੂੰ ਆਟੋਮੈਟਿਕ ਉਹਨਾਂ ਭਾਈ ਸਾਹਿਬ ਨੂੰ ਉੱਥੇ ਸੈਸ਼ਨ ਜਾਣ ਦੇਣਾ ਚਾਹੀਦਾ। ਜੇ ਨਹੀਂ ਜਾਣ ਦਿੰਦੇ ਤੇ ਫਿਰ ਆਟੋਮੈਟਿਕ ਸਮਝਦੇ ਵੀ ਜਿਹੜੀ ਇੱਥੋਂ ਦੀ ਸਰਕਾਰ ਆ, ਇਹ ਲੋਕ ਸਭਾ ਹਲਕਾ ਖਡੂਰ ਸਾਹਿਬ ਨੂੰ ਪਿਆਰ ਨਹੀਂ ਕਰਦੀ, ਉਹਨਾਂ ਦੀਆਂ ਮੁਸ਼ਕਲਾਂ ਸ਼ਾਇਦ ਉੱਥੇ ਸੰਸਦ ਨਹੀਂ ਰੱਖਣ ਦੇਣਾ ਚਾਹੁੰਦੀਆਂ, ਇਸ ਕਰਕੇ ਇਹਨਾਂ ਨਹੀਂ ਮਨਜ਼ੂਰੀ ਦਿੱਤੀ।
ਜੀ।
ਜੇ ਤੇ ਸਰਕਾਰ ਚਾਹੁੰਦੀ ਆ ਵੀ ਸਾਡੇ ਖਡੂਰ ਸਾਹਿਬ ਹਲਕੇ ਦੀਆਂ ਉੱਥੇ ਪ੍ਰੋਬਲਮਾਂ ਜਿੰਨੀਆਂ ਵੀ ਸੈਸ਼ਨ 'ਚ ਰੱਖੀਆਂ ਜਾਣ ਸੰਸਦ ਵਿੱਚ, ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਹੀ ਰੱਖ ਸਕਦੇ ਉੱਥੇ, ਦੂਸਰਾ ਬੰਦਾ ਤਾਂ ਕੋਈ ਜਾ ਕੇ ਰੱਖ ਨਹੀਂ ਸਕਦਾ ਜਾਂ ਸਰਕਾਰ ਨਹੀਂ ਰੱਖ ਸਕਦੀ, ਕਿਉਂਕਿ MP ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ MP ਆ।
ਹਾਂਜੀ। ਜੀ। ਜੀ।
ਇਹ ਇੱਕ MP ਨੇ ਆਪਣੇ ਹਲਕੇ ਦੀਆਂ ਉੱਥੇ ਮੁਸ਼ਕਲਾਂ ਰੱਖਣੀਆਂ ਵਾ।
ਹਾਂਜੀ।
ਤੇ ਅਸੀਂ ਤਾਂ ਕਹਿੰਦੇ ਵੀ ਇਹ ਅੰਮ੍ਰਿਤਪਾਲ ਨੂੰ ਦੇਖਦੇ ਹੋਏ ਨਹੀਂ, ਇਹ ਇਹਨਾਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਸੰਗਤ ਨੂੰ ਦੇਖਦੇ ਹੋਏ ਇਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਰਮਿਸ਼ਨ ਦੇਣੀ ਚਾਹੀਦੀ, ਉਹ ਆਪਣੇ ਆ ਕੇ ਹਲਕੇ ਦੀਆਂ, ਇੱਕ ਸਾਲ ਹੋ ਗਿਆ ਕੋਈ ਮੁਸ਼ਕਲਾਂ ਨਹੀਂ ਰੱਖ ਸਕੇ, ਉਹ ਆ ਕੇ ਆਪਣੀ ਉੱਥੇ ਮੁਸ਼ਕਲਾਂ ਰੱਖਣ।
ਜੀ। ਜੀ।
ਜੀ
ਪ੍ਰਗਟ ਸਿੰਘ ਜੀ, ਖਡੂਰ ਸਾਹਿਬ ਦੇ ਲੋਕਾਂ ਵੱਲੋਂ ਜੋ MP ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਣਿਆ ਗਿਆ ਸੀਗਾ, ਉੱਥੋਂ ਦੇ ਲੋਕਾਂ ਦਾ ਵਿਕਾਸ ਕਿਵੇਂ ਚੱਲਦਾ ਹੈ?
ਜੀ ਨਹੀਂ, ਵਿਕਾਸ ਵੇਖੋ, ਵਿਕਾਸ ਤੁਸੀਂ ਆਪਾਂ ਉੱਥੇ ਦੀ ਮੈਂ ਤੁਹਾਨੂੰ ਗੱਲ ਕਰ ਲੂੰ, ਬਾਕੀ ਜਿਹੜੇ ਬਾਰਾਂ ਗਿਆਰਾਂ MP ਆ ਨਾ, ਉੱਥੋਂ ਦਾ ਵੀ ਵਿਕਾਸ ਵੇਖ ਲਿਓ, ਹੋ ਸਕਦਾ ਉੱਥੇ ਨਾਲੋਂ ਇੱਥੇ ਜ਼ਿਆਦਾ ਹੋਇਆ ਹੋਵੇ।
ਹਾਂਜੀ। ਜੀ।
ਦੂਜੇ ਜਿਹੜੇ MP ਗਿਆਰਾਂ ਬਾਹਰ ਆ ਨਾ, ਉਹਨਾਂ ਵੀ ਮੇਰੇ ਹਿਸਾਬ ਨਾਲ ਕੱਖ ਨਹੀਂ ਕੀਤਾ। ਬਾਕੀ ਜਿਹੜੇ ਇਹ MP ਸਾਹਿਬ ਆਪਣੇ ਲੋਕ ਸਭਾ ਹਲਕਾ ਸ੍ਰੀ ਖਡੂਰ ਸਾਹਿਬ ਦੇ, ਇਹਨਾਂ ਨੇ ਹੜ੍ਹਾਂ ਦੇ ਦੌਰਾਨ ਤੁਸੀਂ ਵੇਖਿਆ ਵੀ ਇਹਨਾਂ ਦੇ ਹਲਕੇ ਦੇ ਵਿੱਚ ਤਕਰੀਬਨ ਵੀਹ ਬਾਈ ਕੈਂਪ ਚੱਲਣ ਡਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਟੀਮ ਵੱਲੋਂ।
ਹਾਂਜੀ।
ਉਹ ਆਪਣੇ ਲੈਵਲ ਤੇ ਹੀ ਸੰਗਤ ਨੇ ਆਪ ਕੀਤਾ। ਬਾਕੀ ਭਾਈ ਸਾਹਿਬ ਦਾ ਕੋਈ ਫੰਡ ਰਿਲੀਜ਼ ਨਹੀਂ ਹੋ ਰਿਹਾ, ਉਹ ਵੀ ਇਹਨਾਂ ਸਰਕਾਰਾਂ ਨੇ ਰੋ ਰੋਕੇ ਹੋਏ ਆ। ਅਸੀਂ ਇਸੇ ਕਰਕੇ ਨੇ ਭਾਈ ਸਾਹਿਬ ਨੂੰ ਉੱਥੇ ਸੈਸ਼ਨ ਜਾਉਂਦੇ ਨੂੰ ਉਹਨੇ ਫੰਡ ਰਿਲੀਜ਼ ਹੋਣ, ਜਿਹੜਾ ਉਹਨਾਂ ਦਾ ਜੋ ਇੱਥੇ ਕੰਮ ਕਰਨਾ ਹੈ, ਵਿਕਾਸ ਦੇ ਕੰਮ ਹੈ, ਉਹ ਸਾਰੇ ਕੰਮ ਚੱਲਣ।
ਜੀ।
ਇਹ ਭਾਈ ਅੰਮ੍ਰਿਤਪਾਲ ਸਿੰਘ ਦਾ ਨਹੀਂ ਕਸੂਰ, ਇਹ ਸਰਕਾਰਾਂ ਦਾ ਵਾ, ਕਿਉਂਕਿ ਇਹਨਾਂ ਨੇ ਸਾਡਾ MP ਜੇਲ੍ਹ 'ਚ ਬੰਦ ਕੀਤਾ ਵਾ, ਤੇ ਇਹ ਸਰਕਾਰਾਂ ਦੀਆਂ ਗਲਤੀਆਂ, ਕੋਈ ਸਰਕਾਰਾਂ ਉਹਨੂੰ ਛੱਡ ਨਹੀਂ ਰਹੀਆਂ।
ਜੀ। ਜੀ। ਹਾਂਜੀ।
ਸਰਕਾਰਾਂ ਉਹਨੂੰ ਛੱਡਣ ਆ ਕੇ ਆਪਣੇ ਹਲਕੇ ਦਾ ਉਹ ਕੰਮ ਕਰੇ, ਵੇਖੇ ਵੀ ਜੋ ਮੇਰੇ ਹਲਕੇ ਦੇ ਕੰਮ ਕਰਨ ਵਾਲੇ ਆ, ਵਿਕਾਸ ਦੇ ਕੰਮ ਆ, ਤੇ ਸਭ ਰੁਕੇ, ਇਹਨਾਂ ਦੀ ਵਜ੍ਹਾ ਨਾਲ ਰੁਕੇ, ਸਰਕਾਰਾਂ ਦੀ ਵਜ੍ਹਾ ਨਾਲ।
ਜੀ।
ਜੀ
ਪ੍ਰਗਟ ਸਿੰਘ ਜੀ, ਜੇ ਪੰਜਾਬ ਸਰਕਾਰ ਜਾਂ ਹਾਈ ਕੋਰਟ ਦੇ ਵੱਲੋਂ ਚੰਗਾ ਇੱਕ ਦਿਸ਼ਾ ਨਿਰਦੇਸ਼ ਆ ਜਾਂਦਾ ਹੈ, ਇੱਕ ਪਾਸੇ ਆਪਾਂ ਗ੍ਰਹਿ ਮੰਤਰੀ ਦੀ ਗੱਲ ਕਰੀਏ ਅਮਿਤ ਸ਼ਾਹ ਦੀ, ਅਮਿਤ ਸ਼ਾਹ ਨੇ ਤਾਂ ਕਈ ਵਾਰੀ ਉਹਦੇ 'ਚ ਠੱਲ ਪਾਈ, ਕਹਿੰਦੇ ਵੀ ਅਸੀਂ ਤਾਂ ਭਾਈ ਅੰਮ੍ਰਿਤਪਾਲ ਨੂੰ ਛੱਡਣਾ ਹੀ ਨਹੀਂ।
ਜੀ ਨਹੀਂ, ਵੇਖੋ, ਇਹ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਹੈ, ਜਦੋਂ ਅੰਮ੍ਰਿਤਪਾਲ ਸਿੰਘ ਦੇ ਇੱਕ ਐਨ ਐਸ ਲੱਗੀ ਇੱਕ ਇੰਡੀਵਿਜੂਅਲੀ, ਇਸ ਟਾਈਮ ਤੇ ਐਮਪੀ ਆ।
ਹਾਂਜੀ।
ਜੇ ਅਮਿਤ ਸ਼ਾਹ ਇਹ ਗੱਲ ਕਹਿ ਰਹੇ ਨਾ ਵੀ ਇਹ ਛੱਡਣਾ ਹੀ, ਤੇ ਇਹਦਾ ਮਤਲਬ ਫਿਰ ਹਰ ਇੱਕ ਨਾਲ ਕਾਨੂੰਨ ਦੀ ਪਰਵਾਹ ਨਹੀਂ ਕਰਦੇ।
ਜੀ।
ਉਹ ਕਾਨੂੰਨ ਨੂੰ ਛਿੱਕੇ ਤੇ ਟੰਗ ਰਹੇ ਆ।
ਹਾਂਜੀ।
ਕਾਨੂੰਨ ਤੇ ਹਾਈ ਕੋਰਟ ਵੀ ਕਹਿ ਰਿਹਾ ਨਾ, ਸਰਕਾਰ ਤੋਂ ਮੰਗ ਰਿਹਾ ਤੁਸੀਂ ਪਰਮਿਸ਼ਨ ਦਿਓ।
ਜੀ।
ਅਸੀਂ ਇੱਕ ਪਾਸੇ ਤੇ ਕਹਿ ਰਹੇ ਹਾਂ ਵੀ ਸਾਡੇ ਜਿਹੜਾ ਇੰਡੀਆ ਦਾ ਕਾਨੂੰਨ ਆ ਇਹ ਬਹੁਤ ਵੱਡਾ ਸੰਵਿਧਾਨ ਆ, ਤੇ ਇੱਕ ਬੰਨੇ ਅਸੀਂ ਕਹਿ ਰਹੇ ਹਾਂ ਵੀ ਉਹਨੂੰ ਛੱਡਣਾ ਨਹੀਂ ਆ।
ਹਾਂਜੀ।
ਜੇ ਕਾਨੂੰਨ ਫੈਸਲਾ ਕਰ ਰਿਹਾ, ਛੱਡ ਰਿਹਾ ਉਹਨੂੰ, ਤੇ ਫਿਰ ਆਟੋਮੈਟਿਕ ਸਰਕਾਰਾਂ ਦਾ ਫਰਜ਼ ਬਣਦਾ ਉਹਨੂੰ ਰਿਲੀਜ਼ ਕਰਨ, ਕਿਉਂਕਿ ਲੋਕ ਸਭਾ ਹਲਕਾ ਵੀਹ ਲੱਖ ਵੋਟਰ ਦੇ ਉਹ ਚੁਣੇ ਹੋਏ ਨੁਮਾਇੰਦੇ ਆ।
ਜੀ। ਹਾਂਜੀ।
ਤੇ ਇਹਦੇ ਇੱਕ ਹਿਸਾਬ ਦਾ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਨੇ ਜੇ ਨਹੀਂ ਛੱਡਦੇ ਤੇ ਇਹ ਵੀਹ ਲੱਖ ਵੋਟਰ ਦੇ ਨਾਲ ਧੱਕਾ ਕਰਨ ਡਏ ਆ।
ਜੀ।
ਜੀ
ਪ੍ਰਗਟ ਸਿੰਘ ਜੀ, ਸਵਾਲ ਹੈਗਾ ਕਿ ਹਿੰਦ ਦੀ ਚਾਦਰ ਇੱਕ ਫਿਲਮ ਕਹਿੰਦੇ ਇੱਕ ਆਈ ਹੈਗੀ ਹੈ, ਹੋ ਸਕਦਾ ਰਿਲੀਜ਼ ਹੋਣੀ ਅਜੇ ਬਾਕੀ ਹੈ ਜਾਂ ਹੋਈ ਹੈ।
ਜੀ
ਕਹਿੰਦੇ ਵੀ ਇੱਕ ਬਿਆਨ ਸੀਗਾ ਪ੍ਰਧਾਨ ਰਣਜੀਤ ਸਿੰਘ ਦਮਦਮੀ ਟਕਸਾਲ ਸਿੱਖ ਸਟੂਡੈਂਟ ਫੈਡਰੇਸ਼ਨ ਦਾ, ਕਹਿੰਦਾ ਵੀ ਜੇ ਫਿਲਮ ਚੱਲੇਗੀ ਤਾਂ ਅਸੀਂ ਸਿਨੇਮੇ ਹਾਲਾਂ ਨੂੰ ਭੰਨਾਂਗੇ, ਤੇ ਉਹਦੇ 'ਚ ਸਾਡੇ ਗੁਰੂ ਸਾਹਿਬ ਦਾ ਬਹੁਤ ਵੱਡਾ ਨਿਰਾਦਰ ਹੈ ਤੇ ਵੱਡਾ ਅਪਮਾਨ ਹੋ ਰਿਹਾ, ਇਹਨੂੰ ਕਿਵੇਂ ਵੇਖਦੇ ਹੋ?
ਜੀ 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 ਵੇਖੋ ਜੀ, ਪਹਿਲੀ ਤਾਂ ਗੱਲ ਅਸੀਂ ਨੇ ਅਸੀਂ ਇਸ ਪਾਸੇ ਵੱਲ ਜਾਂਦੇ ਨਹੀਂ ਵੀ ਭੰਨ ਤੋੜ ਕਰਨੀ ਕੋਈ, ਨੰਬਰ ਇੱਕ।
ਜੀ।
ਦੂਸਰਾ ਅਸੀਂ ਨੇ ਵੀ ਜੇ ਮੰਨ ਲਓ ਇਹ ਫਿਲਮ ਜਿਹੜੀਆਂ ਸਰਕਾਰਾਂ ਜਾਂ ਪ੍ਰਸ਼ਾਸਨ ਜਾਂ ਜਿਹੜੀਆਂ ਇਹ ਜਿਹੜੀਆਂ ਉੱਥੇ ਰਿਲੀਜ਼ ਕਰਦੇ ਆ, ਸੈਂਸਰ ਬੋਰਡ ਵਗੈਰਾ ਵਾ ਫਿਲਮਾਂ ਦੇ, ਉਹਨਾਂ ਨੂੰ ਇਹ ਚੰਗੀ ਤਰ੍ਹਾਂ ਵੇਖ ਲੈਣ ਚਾਹੀਦਾ।
ਹਾਂਜੀ।
ਵੇਖੋ, ਜਦੋਂ ਪਿੱਛੇ ਜੇ ਆਪਣੀ ਭਾਈ ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣੀ, ਉਹ ਅੱਜ ਤੱਕ ਨਹੀਂ ਰਿਲੀਜ਼ ਕਰ ਰਹੇ, ਤੇ ਇਹਨਾਂ ਨੂੰ ਇਹਦੀ ਕੀ ਇੰਨੀ ਜਲਦੀ ਚੜੀ ਆ ਵੀ ਜਿਹੜੀ ਇਹ ਹਿੰਦ ਦੀ ਚਾਦਰ ਜਿਹੜੀ ਫਿਲਮ ਹੈ?
ਜੀ।
ਪਹਿਲੀ ਤਾਂ ਗੱਲ ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਮਨਜ਼ੂਰ ਕਿੰਨਾ ਕੁ ਕਰਾਉਂਦੇ ਆ।
ਜੀ।
ਜਿਹੜੇ ਸੈਂਸਰ ਬੋਰਡ ਦੇ ਵਿੱਚ ਮਨਜ਼ੂਰ ਕਰ ਰਹੇ ਆ, ਉਹਨਾਂ ਨੂੰ ਸਾਡੇ ਧਰਮ ਬਾਰੇ ਪਤਾ ਹੀ ਕੱਖ ਨਹੀਂ।
ਜੀ।
ਮੰਨ ਲਓ ਉੱਥੇ ਜੇ ਮਨਜ਼ੂਰ ਕਰਨਾ, ਉੱਥੇ ਹਰ ਇੱਕ ਧਰਮ ਦਾ ਹਰ ਇੱਕ ਧਰਮ ਦਾ ਨੁਮਾਇੰਦਾ ਹੋਣਾ ਚਾਹੀਦਾ। ਜਦੋਂ ਕੋਈ ਵੀ ਧਾਰਮਿਕ ਫਿਲਮ ਆਉਂਦੀ, ਮੰਨ ਲਓ ਮੁਸਲਮਾਨਾਂ ਤੇ ਧਰਮ ਤੇ ਆਉਂਦੀ ਆ, ਸਿੱਖਾਂ ਦੇ ਧਰਮ ਤੇ ਆਉਂਦੀ ਆ, ਹਿੰਦੂ ਧਰਮ ਧਰਮ ਤੇ ਆਉਂਦੀ ਆ, ਇਹੋ ਜਿਹੀ ਗੱਲ ਉੱਠੇ ਹੀ ਨਾ, ਕੋਈ ਗੱਲ ਇਹੋ ਜਿਹੀ ਅੱਗੇ ਆਵੇ ਹੀ ਨਾ ਕਿ ਜਿਹੜਾ ਮੁੱਦਾ ਬਣੇ, ਕਿਉਂਕਿ ਪਹਿਲਾਂ ਆਪਣੇ ਧਰਮ ਦਾ ਸਾਰੇ ਫਿਲਮ ਵੇਖ ਲੈਣ ਤੇ ਜੇ ਉਹ ਸਹੀ ਲੱਗਦੀ, ਜੋ ਚ ਗਲਤ ਹੈ ਉਹਨੂੰ ਟੋਕਿਆ ਜਾਵੇ ਵੀ ਇਹ ਕੰਮ ਗਲਤ ਕੀਤਾ।
ਹਾਂਜੀ। ਹਾਂਜੀ। ਜੀ।
ਤੇ ਇਹ ਕਰਕੇ ਅਸੀਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਵੀ ਇਹੋ ਜਿਹਾ ਤੁਸੀਂ ਕੋਈ ਵੀ ਨਾ ਦੁਵਿਧਾ ਪੈਦਾ ਕਰੋ ਵੀ ਜਿਹਦੇ ਵਿੱਚ ਆਪਸੇ ਸਾਡੇ ਜਿਹੜਾ ਭਾਈਚਾਰਕ ਸਾਂਝ ਆ ਉਹ ਖਤਮ ਹੋਵੇ।
ਜੀ।
ਜੀ
ਸੋ ਪ੍ਰਗਟ ਸਿੰਘ ਜੀ, ਅਗਲਾ ਸਵਾਲ ਹੈਗਾ ਵੀ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਦੇ ਵੱਲੋਂ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸਮਾਗਮ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ, ਸੋ ਇਹ ਇੱਕ ਪਾਸੇ ਜੇ ਗੱਲ ਕਰੀਏ ਤਾਂ ਇਹਦਾ ਵਿਰੋਧ ਵੀ ਕੀਤਾ ਗਿਆ ਸੀ ਐਸਜੀਪੀਸੀ ਦੇ ਵੱਲੋਂ।
ਜੀ
ਇਹ ਸਾਰਾ ਜਿਹੜਾ ਪ੍ਰੋਗਰਾਮ ਹੋ ਰਿਹਾ ਜਾਂ ਸਮਾਗਮ ਮਨਾਏ ਜਾ ਰਹੇ, ਕਿਵੇਂ ਲੱਗਦੇ ਸਰਕਾਰ ਵੱਲੋਂ?
ਜੀ ਵੇਖੋ ਜੀ, ਪਹਿਲੀ ਤਾਂ ਗੱਲ ਜਦੋਂ ਸਰਕਾਰ ਪ੍ਰੋਗਰਾਮ ਮਨਾ ਰਹੀ ਉਹਦੇ ਵਿੱਚ ਸਮਝੋ ਉਹਦੀ ਆਪਣੀ ਕੋਈ ਮਨਸ਼ਾ, ਠੀਕ ਹੈ।
ਜਿਹੜਾ ਪ੍ਰੋਗਰਾਮ ਮਨਾਉਣ ਦਾ ਹਰ ਇੱਕ ਨੂੰ ਅਧਿਕਾਰ ਆ, ਇਹ ਨਹੀਂ ਹੈਗਾ ਕੋਈ ਵੀ ਮਨਾ ਸਕਦਾ ਵਾ।
ਹੂੰ
ਪਰ ਇਹ ਨਾ ਵੇਖੋ ਜਿਹੜਾ ਧਰਮ ਦਾ ਮੁੱਦਾ ਜਿਹਨੂੰ ਕਰ ਰਹੇ ਅੱਗੇ ਅੱਗੇ ਐਸ ਜੀ ਪੀ ਸੀ ਹਰ ਪਿੱਛੇ ਪਹਿਲਾਂ ਮਨਾਉਂਦੀ ਆਈ ਆ, ਤੇ ਉਹਨਾਂ ਨਾਲ ਮਿਲ ਕੇ ਇਹਨਾਂ ਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ।
ਹੂੰ
ਅਸੀਂ ਤੇ ਇਹ ਗੱਲ ਆਨੇ ਆ ਵੀ ਜਦੋਂ
ਨਹੀਂ, ਭਗਵੰਤ ਮਾਨ ਤੇ ਇਹ ਗੱਲ ਕੀਤੀ, ਕਹਿੰਦਾ ਵੀ ਜਦੋਂ ਤਿੰਨ ਸੌ ਸਾਲਾ ਸੀਗਾ ਉਦੋਂ ਬਾਦਲ ਸਰਕਾਰ ਸੀ, ਉਦੋਂ ਵੀ ਸਰਕਾਰ ਉਹਨਾਂ ਦੀ ਸੀ, ਉਹਨਾਂ ਦੀ ਸੀਗੀ।
ਜੀ ਤੇ ਉਦੋਂ ਵੀ ਐਸ ਜੀ ਪੀ ਸੀ ਨੇ ਮਨਾਇਆ ਸੀ ਨਾ, ਹੋ ਸਕਦਾ ਬਾਦਲ ਸਰਕਾਰ ਨੇ ਸਹਿਯੋਗ ਕੀਤਾ ਹੋਵੇ। ਮੇਰਾ ਕਹਿਣ ਦਾ ਮਤਲਬ ਇਹ ਆ, ਮੈਂ ਕਹਿੰਦਾ ਜੇ ਮੰਨ ਲਓ ਜੇ ਉਦੋਂ ਬਾਦਲ ਨੇ ਗਲਤ ਕੀਤਾ ਵਾ, ਨਹੀਂ ਨਹੀਂ ਇੱਕ ਗੱਲ ਨਹੀਂ ਨਿਸ਼ਾਨ ਭਾਜੀ, ਗੱਲ ਇਹ ਜੇ ਮੰਨ ਲਓ ਸਰਕਾਰ ਨੇ ਉਦੋਂ ਗਲਤ ਕੀਤਾ ਤੇ ਆਪਾਂ ਗਲਤੀ ਕਰੀ ਜਾਣਾ ਵਾ।
ਉਹ ਤਾਂ ਕਹਿੰਦੇ ਬਾਦਲ ਸਰਕਾਰ ਨੇ ਮਨਾਇਆ। ਹਾਂਜੀ ਜੀ
ਮੈਂ ਮੈਂ ਕਹਿ ਰਿਹਾ ਜੇ ਬਾਦਲ ਨੇ ਉਦੋਂ ਗਲਤ ਕੀਤਾ ਵਾ ਤੇ ਆਪਾਂ ਹੀ ਅੱਜ ਸੁਧਰ ਜਾਈਏ।
ਹਾਂਜੀ
ਆਪਾਂ ਦੇ ਕੰਮ ਮੰਨ ਲਓ ਜੇ ਕੋਈ ਗਲਤੀ ਪੁਰਾਣਾ ਕਰ ਰਿਹਾ ਤੇ ਆਪਾਂ ਨੂੰ ਅੱਗੇ ਸੁਧਾਰ ਕੇ ਕਰੀਏ। ਜੇ ਧਾਰਮਿਕ ਮੁੱਦੇ ਜਿਹੜੇ ਜੇ ਸੰਸਥਾਵਾਂ ਬਣੀਆਂ ਵਾ ਉਹ ਸੰਸਥਾਵਾਂ ਕਰਨ, ਆਪਾਂ ਉਹਨਾਂ ਦਾ ਸਹਿਯੋਗ ਕਰੀਏ।
ਜੀ
ਸਰਕਾਰ ਦਾ ਮਤਲਬ ਇਹ ਹੁੰਦਾ ਕੋਈ ਵੀ ਚੀਜ਼ ਹੈ, ਮੰਨ ਲਓ ਕੋਈ ਵੀ ਕੰਮ ਕਰ ਰਿਹਾ ਉਹਨਾਂ ਦਾ ਸਹਿਯੋਗ ਕੀਤਾ ਜਾਵੇ, ਨਾ ਕਿ ਉਹਦੇ ਵਿੱਚ ਆਪ ਵੜ ਕੇ ਆਖੇ ਵੀ ਮੈਂ ਕਰਨਾ ਹੀ ਹੈ, ਉਹਨੂੰ ਸੰਸਥਾਵਾਂ ਨੂੰ ਕਰ ਹੀ ਪਿੱਛੇ ਦਈਏ।
ਜੀ ਜੀ।
ਜੀ
ਪ੍ਰਗਟ ਸਿੰਘ ਜੀ, ਮੈਂ ਜਿਹੜਾ ਐਸ ਜੀ ਪੀ ਸੀ ਦੇ ਵੱਲੋਂ ਇੱਕ ਬਿਆਨ ਸੀਗਾ ਵੀ ਭਗਵੰਤ ਮਾਨ ਨੂੰ ਸਕੱਤਰ ਤੇਰੇ ਤੇ ਬੁਲਾਵਾਂਗੇ, ਕਿਉਂਕਿ ਉਹਨਾਂ ਨੇ ਜਿਹੜੇ ਸਮਾਗਮ ਰਚਾਏ ਨੇ ਉਹਦੇ ਵਿੱਚ ਮਰਿਆਦਾ ਦੇ ਵਿੱਚ ਬਹੁਤ ਉੱਪਰ ਨੀਚੇ ਕੀਤਾ ਉਹਨਾਂ ਨੇ। ਸੋ ਉਹ ਕਹਿੰਦੇ ਨੇ ਵੀ ਇਹ ਮੈਨੂੰ ਭਗਵੰਤ ਮਾਨ ਦਾ ਬਿਆਨ ਹੈਗਾ, ਜੇ ਮੈਨੂੰ ਸਕੱਤਰ ਦੇ ਵਿੱਚ ਬੁਲਾਉਣਗੇ ਤੇ ਮੈਂ ਇਹਨਾਂ ਦੇ ਵੱਡੇ ਵੱਡੇ ਚਿੱਠੇ ਖੋਲਾਂਗਾ।
ਜੀ
ਤੁਸੀਂ ਕੀ ਕਹੋਗੇ?
ਨਹੀਂ, ਪਹਿਲੀ ਤਾਂ ਗੱਲ ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਕਰਦਾ ਵੀ ਉਹ ਜਿਹੜੇ ਤੂੰ ਚਿੱਠੇ ਖੋਲ੍ਹਣੇ ਆ, ਕੀ ਉਹ ਸਕੱਤਰੇਤ 'ਚ ਜਾ ਕੇ ਖੋਲ੍ਹਣੇ ਆ? ਜੇ ਤੇਰੇ ਕੋਲ ਚਿੱਠੇ ਹੈਗੇ ਤਾਂ ਹੁਣ ਕਿਉਂ ਨਹੀਂ ਖੋਲ੍ਹਦਾ?
ਹੂੰ
ਸਾਢੇ ਤਿੰਨ ਸਾਲ ਹੋ ਗਏ ਤਾਂ ਮਤਲਬ ਤੂੰ ਵੀ ਕੌਮ ਨਾਲ ਸਿੱਖਾਂ ਨਾਲ ਧੱਕ ਧੋਖਾ ਕਰਨ ਡਿਆ।
ਜੀ।
ਜੇ ਤੇਰੇ ਕੋਲ ਚਿੱਠੇ ਆ ਤੂੰ ਮੈਨੂੰ ਖੋਲ, ਤੈਨੂੰ ਕੀ ਲੋੜ ਸਕੱਤਰੇਤ ਜਾਂਦੀ? ਜੇ ਤੈਨੂੰ ਮੰਨ ਲਓ ਤੂੰ ਕਦੇ ਗਲਤੀ ਕੋਈ ਕੀਤੀ ਨਹੀਂ, ਤੂੰ ਤੈਨੂੰ ਕਾਹਦੀ ਚਿੰਤਾ, ਤੈਨੂੰ ਜਿੱਥੇ ਮਰਜ਼ੀ ਬੁਲਾ ਲੈਣ।
ਹਾਂਜੀ
ਤੂੰ ਜੇ ਸੱਚਾ ਤੇ ਜੇ ਤੇਰੇ ਕੋਲ ਚਿੱਠੇ ਆ ਤਾਂ ਤੂੰ ਪਹਿਲਾਂ ਖੋਲ। ਇਹਦਾ ਮਤਲਬ ਤੈਨੂੰ ਸਕੱਤਰੇਤ ਬੁਲਾਉਣਗੇ ਤੇ ਤੂੰ ਫੇਰ ਹੀ ਉਹ ਚਿੱਠੇ ਖੋਲ੍ਹਣੇ ਆ।
ਜੀ।
ਇਹ ਵੇਖੋ ਮੈਂ ਤੁਹਾਨੂੰ ਆਖਣਾ ਨਾ, ਇਹਨਾਂ ਦੇ ਕੁਝ ਨਹੀਂ ਵਿੱਚ ਪਾਉਣ ਨੂੰ ਹੈਗਾ, ਸਿਰਫ ਇੱਕ ਡਰਾਮੇਬਾਜ਼ੀ ਆ। ਉਹ ਉਹਦੇ ਉੱਤੇ ਤੋਹਮਤਾਂ ਲਾਈ ਜਾਂਦਾ, ਉਹਦੇ ਉੱਤੇ ਲਾਈ ਜਾਂਦਾ, ਨੁਕਸਾਨ ਕਿਹਦਾ ਹੋਣ ਡਿਆ? ਸਾਡਾ ਪੰਜਾਬੀਆਂ ਦਾ ਤੇ ਸਿੱਖ ਕੌਮ ਦਾ।
ਜੀ।
ਜੀ
ਭਾਈ ਸਾਹਿਬ ਜੀ, ਇੱਕ ਮੈਂ ਜਿਸ ਤਰ੍ਹਾਂ ਖਡੂਰ ਸਾਹਿਬ ਇਲਾਕਾ ਹੈਗਾ ਤਰਨ ਤਾਰਨ ਤੁਹਾਡਾ, ਉੱਥੇ ਜੇ ਗੱਲ ਕਰੀਏ ਨਸ਼ਿਆਂ, ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਦੀ ਸਰਕਾਰ ਦਾ ਉੱਥੇ ਕਿੰਨਾ ਕੁ ਐਕਸ਼ਨ ਹੈਗਾ, ਕਿੰਨੇ ਕੁ ਲੋਕ ਬਚੇ ਆ ਨਸ਼ਿਆਂ ਤੋਂ?
ਜੀ ਜੀ ਕੁਝ ਨਹੀਂ, ਬਿਲਕੁਲ ਇੱਕ ਜ਼ੀਰੋ ਪਰਸੈਂਟ ਅਸਰ ਆ। ਆਮ ਸ਼ਰੇਆਮ ਨਸ਼ਾ। ਆਹੀ ਤਰਨਤਾਰਨ ਜ਼ਿਲ੍ਹੇ ਜਦੋਂ ਜਿਮਨੀ ਚੋਣ ਲੜੀ ਆ, ਘਰ ਘਰ ਗਏ ਆ, ਖਾਸ ਕਰਕੇ ਮੈਂ ਤਰਨਤਾਰਨ ਸ਼ਹਿਰ ਦੀ ਗੱਲ ਕਰਦਾ, ਪਿੰਡਾਂ ਦੀ ਵੀ ਛੱਡ ਦਿਓ।
ਜੀ ਹਾਂਜੀ
ਤਰਨਤਾਰਨ ਸ਼ਹਿਰ 'ਚ ਮੈਨੂੰ ਇੱਥੋਂ ਤੱਕ ਵੀ ਕਈਆਂ ਪਰਿਵਾਰਾਂ ਨੇ ਇਹ ਵੀ ਗੱਲ ਦੱਸੀ ਆ, ਸਾਡੇ ਬਾਰਾਂ ਬਾਰਾਂ ਸਾਲ ਦੇ ਬੱਚੇ ਨਸ਼ੇ ਤੇ ਲੱਗ ਗਏ ਆ।
ਹਾਂਜੀ
ਤੇ ਕੁਝ ਵੀ ਯੁੱਧ ਨਸ਼ਿਆਂ ਵਿਰੁੱਧ ਬਿਲਕੁਲ ਡਰਾਮਾ। ਇੱਕ ਇਹਨਾਂ ਨੇ ਆਹ ਨਵਾਂ ਹੀ ਕੰਮ ਚਲਾਤਾ ਹਸਪੀਟਲ ਵਿੱਚ, ਜਿਹੜੀ ਆਹ ਇੱਕ ਡੋੜ ਕੇ ਦਵਾਈ ਦਿੰਦੇ, ਓਟ ਗੋਲੀ ਦਿੰਦੇ ਆ, ਉਹ ਉਹ ਸਭ ਨੂੰ ਵੱਡਾ ਭੈੜਾ ਨਸ਼ਾ।
ਜੀ।
ਉਹ ਜਿੱਥੇ ਵੀ ਤੁਸੀਂ ਚਲੋ ਹਸਪਤਾਲ ਦੇ ਵਿੱਚ ਤੁਸੀਂ ਨਾਰਮਲ ਕੋਈ ਦਵਾਈ ਨਹੀਂ ਲੈ ਸਕਦੇ, ਉਹਨਾਂ ਨੇ ਸਵੇਰੇ ਆ ਕੇ ਬਹਿ ਜਾਂਦੇ ਉੱਥੇ, ਬੁਰੀ ਹਾਲਤ ਆ ਇੰਨੀ। ਇਹਨਾਂ ਨੂੰ ਕੋਈ ਗਲਤ ਲਾਈਨ ਤੇ ਲਾਤਾ ਇਹਨੇ ਸਾਡੇ ਪੰਜਾਬ ਨੂੰ, ਪਤਾ ਨਹੀਂ ਤੋਰ ਹੀ ਇਹਨਾਂ ਕਿੱਧਰ ਨੂੰ ਦਿੱਤਾ ਨੌਜਵਾਨੀ ਨੂੰ।
ਹੂੰ
ਇਹਨਾਂ ਨੇ ਨਸ਼ਾ ਖਤਮ ਕਰਨਾ, ਇਹਦਾ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਇਹਨਾਂ ਦੇ ਰਾਜ ਦੇ ਵਿੱਚ, ਘਟਿਆ ਨਹੀਂ ਆ।
ਜੀ
ਕਿੰਨੀਆਂ ਲਗਾਤਾਰ ਤੁਸੀਂ ਵੇਖੋ ਕਿੰਨੇ ਮੌਤਾਂ ਹੋ ਰਹੀਆਂ, ਇੱਕ ਆ ਸਭ ਨੂੰ ਵੱਡੀਆਂ ਵੇਖੋ ਹੁਣ ਫਰੌਤੀਆਂ ਦਾ ਕੀ ਕੰਮ ਚੱਲਣ ਡਿਆ ਵਾ ਰੋਜ਼।
ਹੂੰ ਹੂੰ
ਆ ਕੱਲ੍ਹ ਪਰਸੋਂ ਮੇਸਾਂ ਪਰਸੋਂ ਤਿੰਨ ਕੇਸ ਗੈਂਗਸਟਰਵਾਰਾਂ ਦੇ ਇੱਥੇ ਹੋ ਗਏ ਅੰਮ੍ਰਿਤਸਰ 'ਚ।
ਹੂੰ ਅੰਮ੍ਰਿਤਸਰ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਉਸ ਤੋਂ ਬਾਅਦ ਲੁਧਿਆਣੇ 'ਚ ਹੋ ਗਿਆ, ਬਟਾਲੇ 'ਚ ਹੋ ਗਿਆ, ਰੋਜ਼ ਹੁੰਦੇ ਆ।
ਤੇ ਇਹ ਕੋਈ ਆ ਮੇਰੇ ਪਿੰਡ ਲਾਗੇ ਧੂਲਕਾ ਪਿੰਡ ਆ, ਮੇਰੇ ਪਿੰਡ ਲਾਗੇ ਧੂਲਕਾ ਇੱਥੇ ਇੱਥੇ ਹੋ ਗਿਆ ਵਾ, ਅੰਮ੍ਰਿਤਸਰ ਉਦੋਂ ਬੱਸ ਅੱਡੇ 'ਚ ਹੋ ਗਿਆ, ਫਿਰ ਸ਼ਹਿਰਾਂ 'ਚ ਹੋ ਰਿਹਾ ਜਿੱਥੇ ਕੋਲ ਪੁਲਿਸ ਕੋਲ
ਹੂੰ ਨਹੀਂ, ਤੁਹਾਨੂੰ ਕੀ ਲੱਗਦਾ ਵੀ ਜਿਹੜੇ ਐਸ ਐਸ ਪੀ ਮੁਅੱਤਲ ਕਰ ਦਿੱਤੇ ਜਾਂਦੇ ਨੇ, ਜਾਂ ਹੁਣ ਹੁਣ ਜਿਵੇਂ ਦੋ ਐਸ ਐਸ ਪੀ ਤਲਬ ਵੀ ਕੀਤੇ ਗਏ ਨੇ ਅੱਜ ਦੀ ਡੇਟ ਦੇ ਵਿੱਚ, ਇਹ ਸਰਕਾਰ ਕਿਵੇਂ ਕਰ ਰਹੀ ਹੈ, ਕਿਵੇਂ ਲੱਗਦਾ?
ਜੀ। ਨਹੀਂ ਵੇਖੋ ਜੀ, ਇਹ ਸਿਰਫ ਜਿੱਦਾਂ ਤੇ ਨਾ ਦਿਖਾਉਣ ਵਾਸਤੇ ਹਾਥੀ ਦੇ ਦੰਦ ਹੋ ਰਿਹਾ ਤੇ ਖਾਣ ਵਾਸਤੇ ਹੋ ਰਿਹਾ ਉਹ ਚੀਜ਼ ਆ।
ਹਾਂ ਹਾਂਜੀ
ਜਿਹੜੇ ਮਨਜਿੰਦਰ ਸਿੰਘ ਨੂੰ ਇਹਨਾਂ ਐਸਐਸਪੀ ਨੂੰ ਇੱਥੇ ਮੁਅੱਤਲ ਕੀਤਾ, ਉਹ ਹੋ ਸਕਦਾ ਕੁਝ ਪਰਸੈਂਟ ਕੰਮ ਸਹੀ ਕਰ ਰਿਹਾ, ਲੇਕਿਨ ਇਹਨਾਂ ਨੂੰ ਚੰਗਾ ਨਹੀਂ ਲੱਗਾ।
ਹਾਂਜੀ ਜੀ ਹਾਂਜੀ
ਠੀਕ ਹੈ, ਇਹਨਾਂ ਨੇ ਸਿਰਫ ਉਹ ਮੁੱਦਾ ਕੀ ਬਣਾ, ਮੁੱਦਾ ਤੇ ਇਹ ਵੀ ਕੰਚਨਪ੍ਰੀਤ ਨੂੰ ਜਿਹੜੀ ਉਹ ਆਪਣੇ ਅਕਾਲੀਆਂ ਦੇ ਕੈਂਡੀਡੇਟ ਸੀ, ਉਹਦੀ ਕਵਰਿੰਗ ਕੈਂਡੀਡੇਟ ਸੀ, ਉਹ ਉਹਨੂੰ ਕਿਉਂ ਨਹੀਂ ਫੜਿਆ? ਗੱਲ ਹਾਂ ਵਾ, ਮੁੱਦਾ ਕੁਝ ਹੀ ਬਣਾ ਕੇ ਕੋਈ ਹੋਰ ਉਹਨੂੰ ਇਹਨਾਂ ਨੇ ਸਸਪੈਂਡ ਕਰਤਾ।
ਜੀ ਜੀ ਜੀ। ਇੱਕ ਗੱਲ ਹੋਰ ਮੈਂ ਕਰਨ ਲੱਗ, ਜਿਸ ਤਰ੍ਹਾਂ ਕੰਚਨਪ੍ਰੀਤ ਭਾਰਤ ਦੇ ਵਿੱਚੋਂ ਭਗੌੜੀ ਹੋਈ ਚਲੀ ਗਈ ਸੀ ਇੱਥੋਂ ਨੇਪਾਲ ਦੇ ਰਸਤੇ, ਕਿਤੇ ਉਸ ਮੁੱਦੇ ਨੂੰ ਨਾਲ ਤਾਂ ਨਹੀਂ ਜੋੜਿਆ ਰਹੇ ਜਿਵੇਂ ਇਹਨਾਂ ਦੀ ਮਾਤਾ ਨੂੰ ਰੋਕਿਆ ਦਿੱਲੀ ਦੇ ਵਿੱਚ ਭਾਈ ਅੰਮ੍ਰਿਤਪਾਲ ਜੀ ਨੂੰ?
ਜੀ ਜੀ ਵੇਖੋ ਜੀ, ਅਸੀਂ ਅਸੀਂ ਤਾਂ ਪਹਿਲਾਂ ਵੀ ਉਹ ਗੱਲ ਕਰ ਰਹੇ ਨਾ, ਸਾਡੇ ਵੱਲੋਂ ਸਾਡੀ ਪਾਰਟੀ ਜਾਂ ਭਾਈ ਅੰਮ੍ਰਿਤਪਾਲ ਦੀ ਮਾਤਾ ਨੂੰ ਇਹੋ ਜਿਹਾ ਤਾਂ ਕੋਈ ਰਾਹ ਅਪਣਾਇਆ ਨਹੀਂ ਗਿਆ।
ਹਾਂਜੀ ਹਾਂਜੀ
ਇਹਦਾ ਮਤਲਬ ਵੀ ਇਹ ਜਿਹੜਾ ਇਹੋ ਜਿਹਾ ਰਾਹ ਅਪਣਾਉਂਦਾ ਉਹ ਫਿਰ ਸਹੀ ਆ, ਜਿਹੜਾ ਸਹੀ ਕਾਨੂੰਨ ਨਾਲ ਸਹੀ ਤਰੀਕੇ ਨਾਲ ਚੱਲਦਾ ਉਹਨੂੰ ਇਹ ਗਲਤ ਠਹਿਰਾ ਰਹੇ।
ਜੀ।
ਭਾਈ ਅੰਮ੍ਰਿਤਪਾਲ ਦੀ ਮਾਤਾ ਉਹਨਾਂ ਦੇ ਵੇਖੋ ਦਿੱਲੀ ਏਅਰਪੋਰਟ ਦੇ ਥਰੂ ਆਪਣਾ ਪੂਰਾ ਵੀਜ਼ਾ ਆਇਆ ਵਾ, ਟਿਕਟ ਕਰਾ ਕੇ ਪੂਰਾ ਆਪਣੇ ਜੋ ਇੰਡੀਆ ਦਾ ਪਾਸਪੋਰਟ ਉਹਦੇ ਉੱਤੋਂ ਉਹਦੇ ਥਰੂ ਜਾ ਰਹੇ ਆ, ਤੇ ਉਲਟਾ ਉਹਨਾਂ ਨੂੰ ਰੋਕ ਦਿੱਤਾ ਜਾ ਰਿਹਾ।
ਹਾਂਜੀ ਜੀ।
ਜੇ ਉਹਨਾਂ ਦੇ ਉੱਤੇ ਮੰਨ ਲਓ ਇਹਨਾਂ ਦੇ ਉੱਤੇ ਪਰਚਾ ਵੀ ਕੋਈ ਨਹੀਂ, ਉਹਨਾਂ ਦੇ ਉੱਤੇ ਤਾਂ ਦੋ ਪਰਚੇ ਸੀ, ਉਹਦੇ ਇੱਕ ਕਵਰਿੰਗ ਕੈਂਡੀਡੇਟ ਕੰਚਨਪ੍ਰੀਤ, ਉਹਦੇ ਉੱਤੇ ਤੇ ਇਹਨਾਂ ਕੋਲ ਕੋਈ ਕਾਰਵਾਈ ਨਹੀਂ ਹੋਈ, ਤੇ ਉਲਟਾ ਭਾਈ ਅੰਮ੍ਰਿਤਪਾਲ ਸਿੰਘ ਮਾਤਾ ਜੀ ਉਹਨਾਂ ਨੂੰ ਏਅਰਪੋਰਟ ਤੇ ਰੋਕ ਲਿਆ।
ਹੂੰ ਜੀ ਹਾਂਜੀ ਹੂੰ ਜੀ ਸੋ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਰਸ਼ਕਾਂ ਨੂੰ ਦਿੱਤੀ ਹੈ, ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਹਾਈ ਕੋਰਟ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਪੰਜਾਬ ਸਰਕਾਰ ਨੂੰ ਫੈਸਲਾ ਮੰਗਿਆ ਇੱਕ ਹਫ਼ਤੇ ਦੇ ਅੰਦਰ ਅੰਦਰ, ਤੁਸੀਂ ਗੱਲਬਾਤ ਕੀਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।